ਨਾ ਤਾਂ ਆਪਾਂ ਨੂੰ ਡੀਏ ਦੇ ਰਹੀ ਹੈ। ਤੁਸੀਂ ਲਾ ਲਓ ਹਿਸਾਬ ਵੀ ਤੇਰਾਂ ਤੇਰਾਂ ਪਰਸੈਂਟ ਡੀਏ ਨਾਲ ਆਪਣਾ ਕਿੰਨਾ ਘਾਟਾ ਪੈ ਰਿਹਾ ਹੈਗਾ। ਪੈਨਸ਼ਨਰਾਂ ਨੂੰ ਦੋ ਉਨਾਹਠ ਦਾ ਫੈਕਟਰ ਦੇਣਾ, ਉਹ ਨਹੀਂ ਦੇ ਰਹੀ। ਜਿਹੜਾ ਏਰੀਅਰ ਹੈ, ਕਿਸੇ ਦਾ ਚਾਰ ਲੱਖ ਬਣਦਾ, ਕਿਸੇ ਦਾ ਪੰਜ ਲੱਖ ਬਣਦਾ, ਉਹ ਰੋਲਤਾ। ਉਹ ਕਹਿੰਦੇ ਜੀ ਤੁਹਾਨੂੰ ਪੈਨਸ਼ਨਰਾਂ ਨੂੰ ਕਹਿੰਦੇ ਬਿਆਲੀ ਕਿਸ਼ਤਾਂ 'ਚ ਦੇਵਾਂਗੇ ਤੇ ਰੈਗੂਲਰਾਂ ਨੂੰ ਦੋ ਹਜ਼ਾਰ। ਗੱਲ ਕੀ ਵੀ ਉਹ ਕਹਿੰਦੇ ਆ ਵੀ ਜਿਹੜਾ ਸਾਡਾ ਸਮਾਂ ਹੈਗਾ, ਉਹਨਾਂ ਨੂੰ ਅੰਦਰ ਖਾਤੇ ਦਾ ਉੱਤੋਂ ਉੱਤੋਂ ਦਾ ਜ਼ਰੂਰ ਉਹ ਕਹਿੰਦੇ ਆ ਵੀ ਸਾਡੀ ਸਰਕਾਰ ਆਊਗੀ, ਪਰ ਉਹਨਾਂ ਨੂੰ ਇਹ ਪਤਾ ਵੀ ਸਾਡੀ ਸਰਕਾਰ ਨਹੀਂ ਆਉਣੀਗੀ। ਤਾਂ ਉਹ ਇਹ ਸੋਚਦੇ ਆ ਵੀ ਸਾਡੇ ਸਮੇਂ ਦੇ ਵਿੱਚ ਮੁਲਾਜ਼ਮਾਂ ਨੂੰ ਅਸੀਂ ਕਿਵੇਂ ਘੱਟ ਤੋਂ ਘੱਟ ਮਤਲਬ ਕੋਈ ਵਿੱਤੀ ਲਾਭ ਦਈਏ। ਇਸ ਕਰਕੇ ਪੰਜਾਬ ਸਰਕਾਰ ਦਾ ਵੀ ਆਪਾਂ ਨਾਲ ਨਾਲ ਪਿੱਟ ਸਿਆਪਾ ਕਰਨਾ ਗਾ ਤੇ ਬਿਜਲੀ ਬੋਰਡ ਦੀ ਜਿਹੜੀ ਮੈਨੇਜਮੈਂਟ ਹੈ, ਉਹਦਾ ਰਵੱਈਆ ਤਾਂ ਆਪਾਂ ਦੇਖ ਹੀ ਲਿਆ ਵੀ ਉਹ ਮੁਲਾਜ਼ਮਾਂ ਦੇ ਹੁਣ ਵੀ ਆਪਾਂ ਜਿਹੜੇ ਭੱਤੇ ਹੈਗੇ ਉਹ ਲੈਣੇ ਹੈਗੇ, ਏਰੀਅਰ ਲੈਣਾ, ਡੀਏ ਦੀਆਂ ਕਿਸ਼ਤਾਂ ਲੈਣੀਆਂ, ਪੈਂਤੀ ਚਾਰ ਸੌ ਸਕੇਲ ਦਾ ਜੋ ਰੌਲਾ ਚੱਲ ਰਿਹਾ ਉਹ ਵੀ ਲੈਣਾ ਹੈਗਾ। ਜਿਹੜੇ ਮ੍ਰਿਤਕ ਆਸ਼ਰਿਤਾਂ ਦੇ ਨੌਕਰੀ ਲੱਗੇ ਆ ਸਾਥੀ, ਉਹਨਾਂ ਨੂੰ ਜੋ ਪੰਦਰਾਂ ਪੰਦਰਾਂ ਵੀਹ ਵੀਹ ਲੱਖ, ਕਿਸੇ ਨੂੰ ਚਾਲੀ ਚਾਲੀ ਲੱਖ ਰੁਪਏ ਤੱਕ ਦਾ ਵਿਆਜ ਭਰਨ ਨੂੰ ਕਿਹਾ ਗਿਆ, ਉਹ ਵੀ ਛਡਾਉਣਾ ਗਾ। ਹੋਰ ਵੀ ਬਹੁਤ ਸਾਰੀਆਂ ਮੰਗਾਂ ਗੀਆਂ। ਤਾਂ ਇਹਨਾਂ ਮੰਗਾਂ ਨੂੰ ਲੈ ਕੇ ਆਪਣਾ ਜੋ ਸੰਘਰਸ਼ ਹੈ ਉਹ ਸ਼ੁਰੂ ਹੈ। ਜਿਹੜੇ ਵੀ ਸਾਥੀ ਕੋਈ ਰਹਿ ਗਏ ਆਪਣੇ, ਉਹਨਾਂ ਸਾਥੀਆਂ ਨੂੰ ਵੀ ਆਪਾਂ ਨਾਲ ਲੈ ਕੇ ਚੱਲਣਾ ਗਾ। ਜੇ ਗੱਲ ਕਰੀਏ ਆਪਾਂ ਪੰਜਾਬ ਸਰਕਾਰ ਦੀ, ਤਾਂ ਪੰਜਾਬ ਸਰਕਾਰ ਨਾ ਤਾਂ ਆਪਾਂ ਨੂੰ ਡੀਏ ਦੇ ਰਹੀ ਹੈ। ਤੁਸੀਂ ਲਾ ਲਓ ਹਿਸਾਬ ਵੀ ਤੇਰਾਂ ਤੇਰਾਂ ਪਰਸੈਂਟ ਡੀਏ ਨਾਲ ਆਪਣਾ ਕਿੰਨਾ ਘਾਟਾ ਪੈ ਰਿਹਾ ਹੈਗਾ। ਪੈਨਸ਼ਨਰਾਂ ਨੂੰ ਦੋ ਉਨਾਹਠ ਦਾ ਫੈਕਟਰ ਦੇਣਾ, ਉਹ ਨਹੀਂ ਦੇ ਰਹੀ। ਜਿਹੜਾ ਏਰੀਅਰ ਹੈ, ਕਿਸੇ ਦਾ ਚਾਰ ਲੱਖ ਬਣਦਾ, ਕਿਸੇ ਦਾ ਪੰਜ ਲੱਖ ਬਣਦਾ, ਉਹ ਰੋਲਤਾ। ਉਹ ਕਹਿੰਦੇ ਜੀ ਤੁਹਾਨੂੰ ਪੈਨਸ਼ਨਰਾਂ ਨੂੰ ਕਹਿੰਦੇ ਬਿਆਲੀ ਕਿਸ਼ਤਾਂ 'ਚ ਦੇਵਾਂਗੇ ਤੇ ਰੈਗੂਲਰਾਂ ਨੂੰ ਦੋ ਹਜ਼ਾਰ। ਗੱਲ ਕੀ ਵੀ ਉਹ ਕਹਿੰਦੇ ਆ ਵੀ ਜਿਹੜਾ ਸਾਡਾ ਸਮਾਂ ਹੈਗਾ, ਉਹਨਾਂ ਨੂੰ ਅੰਦਰ ਖਾਤੇ ਦਾ ਉੱਤੋਂ ਉੱਤੋਂ ਦਾ ਜ਼ਰੂਰ ਉਹ ਕਹਿੰਦੇ ਆ ਵੀ ਸਾਡੀ ਸਰਕਾਰ ਆਊਗੀ, ਪਰ ਉਹਨਾਂ ਨੂੰ ਇਹ ਪਤਾ ਵੀ ਸਾਡੀ ਸਰਕਾਰ ਨਹੀਂ ਆਉਣੀਗੀ। ਤਾਂ ਉਹ ਇਹ ਸੋਚਦੇ ਆ ਵੀ ਸਾਡੇ ਸਮੇਂ ਦੇ ਵਿੱਚ ਮੁਲਾਜ਼ਮਾਂ ਨੂੰ ਅਸੀਂ ਕਿਵੇਂ ਘੱਟ ਤੋਂ ਘੱਟ ਮਤਲਬ ਕੋਈ ਵਿੱਤੀ ਲਾਭ ਦਈਏ। ਇਸ ਕਰਕੇ ਪੰਜਾਬ ਸਰਕਾਰ ਦਾ ਵੀ ਆਪਾਂ ਨਾਲ ਨਾਲ ਪਿੱਟ ਸਿਆਪਾ ਕਰਨਾ ਗਾ ਤੇ ਬਿਜਲੀ ਬੋਰਡ ਦੀ ਜਿਹੜੀ ਮੈਨੇਜਮੈਂਟ ਹੈ, ਉਹਦਾ ਰਵੱਈਆ ਤਾਂ ਆਪਾਂ ਦੇਖ ਹੀ ਲਿਆ ਵੀ ਉਹ ਮੁਲਾਜ਼ਮਾਂ ਦੇ ਮੰਗਾਂ ਮਸਲੇ ਹੱਲ ਨਹੀਂ ਕਰਨਾ ਚਾਹੁੰਦੀ। ਇਹ ਆਪਣੀਆਂ ਮੰਗਾਂ ਸੀ, ਇਹ ਆਪਣਾ ਪ੍ਰੋਗਰਾਮ ਸੀ। ਹੁਣ ਮੈਂ ਸਾਡੇ ਸੈਕਟਰੀ ਸਾਹਿਬ ਨੂੰ ਬੇਨਤੀ ਕਰਦਾ ਵੀ ਉਹ ਅੱਗੇ ਸਟੇ ਦੀ ਕਾਰਵਾਈ ਕਰਾਉਣ।